ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਆ। ਦੋ ਗੱਭਣ ਚੈੱਕ ਪਾਸ ਨੇ ਤੇ ਇੱਕ ਹਜੇ ਕਨਫਰਮ ਨਹੀਂ। ਬਾਕੀ ਪੁੱਛਦੇ ਆਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜੀ ਮੇਰਾ ਬਲਦੇਵ ਸਿੰਘ ਹੈ, ਪਿੰਡ ਘਨੌਰ ਖੁਰਦ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਠੀਕ ਆ ਬਾਈ, ਨੇੜੇ ਕਿਹੜਾ ਪਿੰਡ ਰਹਿ ਜਾਂਦਾ ਆਪਣੇ?
ਨੇੜੇ ਜੀ ਆਪਣੇ ਘਨੌਰੀ ਵੀ ਹੈ ਜੀ, ਇੱਧਰ ਧੂਰੀ ਵੀ ਲਵੀ ਹੈ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਮੋਬਾਈਲ ਨੰਬਰ ਜੀ 8264637958।
ਠੀਕ ਆ ਬਾਈ। ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖ ਰਹੇ ਆ, ਕਿੰਨੇ ਕੁ ਮਹੀਨਿਆਂ ਦੀ ਉਮਰ ਆ ਬਾਈ ਇਹਦੀ?
ਇਹਦੀ ਉਮਰ ਹੋਊਗੀ ਜੀ ਮੇਰੇ ਹਿਸਾਬ 'ਚ 20 ਕੁ ਮਹੀਨਿਆਂ ਦੀ ਉਮਰ ਹੋਊਗੀ।
ਠੀਕ ਆ ਜੀ, 20 ਮਹੀਨਿਆਂ ਦੀ।
ਹਾਂਜੀ।
ਤੇ ਬਾਕੀ ਗੱਭਣ ਚੈੱਕ ਪਾਸ ਆ ਨਾ?
ਇਹ ਚੈੱਕ ਪਾਸ ਨਹੀਂ, ਇਹਨੂੰ 35 ਕੁ ਦਿਨ ਹੋਏ ਨੇ ਜੀ ਟੀਕਾ ਭਰਾਏ ਨੂੰ।
ਠੀਕ ਆ ਜੀ।
ਹਾਂਜੀ।
35 ਦਿਨ ਹੋਇਆ। ਬਾਕੀ ਹੁਣ ਮਤਲਬ ਚੈੱਕ ਤਾਂ ਹਜੇ ਆਉਂਦੀ ਨਹੀਂ ਹਨਾ?
ਹਾਂਜੀ, ਚੈੱਕ 'ਚ ਨਹੀਂ ਆਉਂਦੀ।
ਬਾਕੀ ਫੋੜ ਸੰਗ ਤਾਂ ਨਹੀਂ ਕੋਈ ਥਣ 'ਚ?
ਨਾ ਜੀ, ਫੋੜ ਸੰਗ ਕੋਈ ਨਹੀਂ, ਚਾਰੇ ਥਣ।
ਠੀਕ ਆ ਜੀ। ਕਿਹੜੇ ਸੀਮਨ ਸੁਮਨ ਦੀ ਹੈ ਜੀ?
ਇਹ ਤਾਂ ਜੀ ਆਪਾਂ ਸਰਕਾਰੀ ਡਾਕਟਰ ਹੀ ਆਉਂਦਾ ਆਪਣੇ, ਉਹਨਾਂ ਤੋਂ ਹੀ ਭਰਾਉਂਦੇ ਆ। ਪਰ ਸੀਮਨ ਵਧੀਆ ਭਰਦੇ ਨੇ।
ਠੀਕ ਆ ਜੀ। ਠੀਕ ਆ ਜੀ। ਉਹ ਕੱਦ ਬੈੱਡ ਪੂਰਾ ਹਨਾ ਬੱਸੀ?
ਹਾਂਜੀ ਹਾਂ।
ਖੋਲ ਲਓ ਜੀ, ਤੋਰ ਕੇ ਦਿਖਾ ਦਿਓ ਮਾੜੀ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਆ। ਬਾਕੀ ਫੋੜ ਸੰਗ ਤਾਂ ਕਿਸੇ ਦੇ ਵੀ ਨਹੀਂ ਹੋਣੀ ਹਨਾ ਬਾਈ?
ਨਾ ਜੀ, ਨਾ ਜੀ, ਨਾ।
ਠੀਕ ਆ ਬਾਈ, ਤੋਰ ਲਓ ਬਾਈ। ਬਾਕੀ ਪਲੀ ਸਮੀ ਪੂਰੀ ਆ। ਘਰ ਦਾ ਕੰਮ ਹੀ ਆ ਵੀਰੇ ਆਪਣਾ ਇੱਕ?
ਹਾਂ ਜੀ ਹਾਂ, ਘਰ ਦੀਆਂ, ਘਰ ਦੀਆਂ।
ਠੀਕ ਆ ਬਾਈ, ਕਹਿੰਦਾ ਘਰ ਦੀਆਂ। ਤੇ ਦੁੱਧ ਦਾ ਕਿੰਨਾ ਕੁ ਰਿਕਾਰਡ ਸੀ ਵੀਰੇ?
ਇਹਦੀ ਮਾਂ ਕੋਲ ਤਾਂ ਹੈਗਾ ਜੀ 25-26 ਲੀਟਰ।
ਠੀਕ ਆ ਬਾਈ, ਮੋੜ ਲਓ ਵੀਰੇ, ਕੋਈ ਗੱਲ ਨਹੀਂ। ਮੁੱਲ ਕੀ ਰਹੂ ਵੀਰੇ, ਜਾਇਜ਼ ਜਾਂ ਦੇਣ ਲੈਣਾ?
ਮੁੱਲ ਵੀਰੇ ਆਪਾਂ ਫੋਨ ਤੇ ਕਰਾਂਗੇ।
ਠੀਕ ਆ। ਬਾਕੀ ਸਮੀ ਪੂਰੀ ਚੰਗੀ ਆ ਗਈ। ਬਾਕੀ ਹਜੇ ਕਨਫਰਮ ਨਹੀਂ ਹੋਈ ਚੈੱਕ ਪਾਸ। ਹੁਣ ਵੀਰੇ ਖਾਲੀ ਮੰਨ ਕੇ ਦਓਗੇ ਕਿ ਵੀ?
ਖਾਲੀ ਮੰਨ ਕੇ ਦੇਵਾਂਗੇ ਜੀ।
ਠੀਕ ਆ ਵੀਰੇ, ਮੁੱਲ ਜਾਇਜ਼ ਹੀ ਹੋਊਗਾ ਬਾਕੀ?
ਹਾਂ, ਮੁੱਲ ਜਾਇਜ਼ ਜੀ।
ਠੀਕ ਆ ਬਾਈ, ਕਹਿੰਦਾ ਮੁੱਲ ਜਾਇਜ਼ ਹੀ ਹੋਊਗਾ। ਬਾਕੀ ਕੱਦ ਬੈੱਡ, ਜਾਤ ਬਰੀਡ ਚੰਗੀ ਆ, ਕੰਨ ਛੋਟਾ ਛੋਟਾ ਕੰਨ ਆ, ਬਾਕੀ ਚੰਗੀ ਆ। ਅੱਗੇ ਬਾਈ 2 ਨੰਬਰ ਆ, ਟੌਪ ਕਲਾਸ ਨਗੀਨਾ।
ਹਾਂਜੀ।
ਕਿੰਨੇ ਕੁ ਟਾਈਮ ਦੀ ਉਮਰ ਆ ਇਹਦੀ?
ਇਹਦੀ ਉਮਰ ਹੋਊਗਾ ਜੀ 17, 16 17 ਮਹੀਨਿਆਂ ਦੀ ਉਮਰ ਹੈ ਜੀ।
ਠੀਕ ਆ। ਗੱਭਣ ਚੈੱਕ ਪਾਸ ਆ ਵੀਰੇ?
ਹਾਂਜੀ ਜੀ, ਗੱਭਣ ਚੈੱਕ ਪਾਸ ਹੈ ਜੀ।
ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ?
ਇਹ 2.5 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਆ ਬਾਈ। ਫੇਸ ਕੁਆਲਿਟੀ ਯਾਰ ਬਹੁਤ ਚੰਗੀ ਆ ਹਨਾ?
ਹਾਂ ਜੀ ਹਾਂ।
ਨੇੜੇ ਚੈੱਕ ਕਰ ਲਓ, ਬੋਦੀ ਬਾਦੀ ਬਹੁਤ ਚੰਗੀ ਆ, ਬਹੁਤ ਕਮਾਲ ਦੀ ਆ। ਕਿੰਨਾ ਕੁ ਦੁੱਧ ਦਾ ਰਿਕਾਰਡ ਸੀਗਾ ਜੀ ਮਦਰ ਦਾ?
ਇਹਦੀ ਮਾਂ ਥੱਲੇ ਦਾ ਜੀ 32 33 ਲੀਟਰ ਦੁੱਧ ਸੀਗਾ।
ਠੀਕ ਆ ਬਾਈ।
ਹਾਂਜੀ।
ਬਾਕੀ ਸਮੀ ਪਲੀ ਪੂਰੀ ਆ, ਬਾਈ ਕਹਿੰਦਾ ਚੈੱਕ ਪਾਸ ਆ। ਬਾਕੀ ਆਪਦੇ ਕੋਈ
ਆਏ ਨੀ ਵੀਰੇ, ਇੱਕ ਮਿੰਟ ਲੈ, ਤੁਸੀਂ ਐਂ ਇੱਥੇ ਐਂ ਦਿਖਾਓ ਚਾਹੇ, ਲੈ ਲੱਤ ਵੀ ਚੱਕ ਜੇ ਜ਼ਿੰਮੇਵਾਰ ਆ।
ਹਾਂ, ਸਹੀ ਗੱਲ ਆ ਵੀਰੇ। ਬਾਕੀ ਝੋਲੀ ਝਾਲੀ ਬਹੁਤ ਚੰਗੀ ਤਿਆਰ ਕਰੂਗੀ ਮੂਹਰੇ।
ਹਾਂ ਹਾਂ ਜੀ ਹਾਂ ਹਾਂ।
ਕਿੰਨਾ ਕੁ ਦੁੱਧ ਦੇ ਦੂ ਬਾਈ ਬਸ ਮਾਂ ਦਾ, ਕਿੰਨਾ ਕੁ ਰਿਕਾਰਡ ਸੀ ਇਹਦੀ ਮਦਰ ਦਾ?
ਇਹ 32 33 ਲੀਟਰ ਦੁੱਧ ਇਹਦੀ ਮਾਂ ਥੱਲੇ ਜੀ।
ਠੀਕ ਆ। ਬਾਕੀ ਸਮੀ ਪਲੀ ਪੂਰੀ ਆ, ਬਾਕੀ ਬਾਈ ਕਹਿੰਦਾ ਆਪਣਾ ਹਜੇ ਛੋਟੀਆਂ, ਤੁਹਾਡੇ ਮੂਹਰੇ ਹੀ ਹੈਗਾ। ਬਾਕੀ ਜਾਤ ਬਰੀਡ ਫੁੱਲ ਨੇ।
ਖੀਰੀਆਂ ਨੇ ਜੀ, ਕੱਚੀਆਂ ਜਮਾਂ।
ਠੀਕ ਆ ਬਾਈ, ਇਹਦਾ ਮੁੱਲ ਕੀ ਰਹੂਗਾ ਵੀਰੇ?
ਇਹ ਫੋਨ ਤੇ ਹੀ ਕਰਾਂਗੇ ਜੀ।
ਠੀਕ ਆ, ਮੁੱਲ ਜਾਇਜ਼ ਹੀ ਹੋਊਗਾ?
ਹਾਂ ਜੀ, ਮੁੱਲ ਜਾਇਜ਼ ਜੀ।
ਠੀਕ ਆ, ਬਾਈ ਕਹਿੰਦਾ ਮੁੱਲ ਜਾਇਜ਼ ਹੀ ਹੋਊਗਾ। ਬਾਕੀ ਵੀਰੇ ਸੀਮਨ ਦਾ ਤਾਂ ਪਤਾ ਨਹੀਂ ਹੋਣਾ ਕਿ ਪਤਾ ਆਪਾਂ ਨੂੰ?
ਨਾ ਜੀ, ਸੀਮਨ ਦਾ ਪਤਾ ਨਹੀਂ।
ਜਾਇਜ਼ ਹੀ ਹੋਊਗਾ?
ਹਾਂ ਜੀ, ਮੁੱਲ ਜਾਇਜ਼ ਜੀ।
ਠੀਕ ਆ, ਬਾਈ ਕਹਿੰਦਾ ਮੁੱਲ ਜਾਇਜ਼ ਹੀ ਹੋਊਗਾ। ਬਾਕੀ ਵੀਰੇ ਸੀਮਨ ਦਾ ਤਾਂ ਪਤਾ ਨਹੀਂ ਹੋਣਾ ਕਿ ਪਤਾ ਆਪਾਂ ਨੂੰ?
ਨਾ ਜੀ, ਸੀਮਨ ਦਾ ਪਤਾ ਨਹੀਂ, ਉਹ ਸਰਕਾਰੀ ਡਾਕਟਰ ਇਹ ਵੀ ਉਹ ਸਰਕਾਰੀ ਦੀ ਭਰੇ ਹੋਏ ਨੇ ਸਾਡੇ।
ਠੀਕ ਆ ਬਾਈ।
ਜਿਹਨੇ ਦਿੱਤੀਆਂ ਨੇ।
ਬਾਕੀ ਆਇਆ ਕਰਮਾਂ ਦੀਆਂ ਨਾਸਾਂ ਨੂਸਾਂ ਗੁਲਾਬੀ ਆ ਹਨਾ, ਬੋਦੀ ਬਾਦੀ ਬਹੁਤ ਪਿਆਰੀ ਆ ਬੱਸੀ, ਹਾਂ ਚੰਗੀ ਹੈਗੀ।
ਹਾਂ ਜੀ, ਹਾਂ ਜੀ, ਹਾਂ ਜੀ। ਜਾਨ ਵਾਲੀ ਹੈ ਜੀ, ਦਮਕ ਦਮਕ ਬਹੁਤ ਆ।
ਇਹ ਤਾਂ ਹੈਗਾ ਬਾਈ, ਕਿਸੇ ਪਾਸਿਓਂ ਨਹੀਂ ਗਾ, ਦੇਖ ਲਓ ਦਮ ਜਾਨ ਜੋਨ ਤਾਂ ਪੂਰੀ ਆ ਬੱਸੀ 'ਚ, ਕਿਸੇ ਪਾਸਿਓਂ ਕੋਈ ਕਮੀ ਨਹੀਂ ਗੀ।
ਹਾਂ ਹਾਂ ਜੀ, ਹਾਂਜੀ।
ਅੱਗੇ ਬਾਈ 3 ਨੰਬਰ, ਇਹਦੀ ਕੀ ਡਿਟੇਲ ਆ ਬਾਈ?
ਇਹ ਜੀ 3 ਮਹੀਨਿਆਂ ਦੀ ਤੋਂ ਉੱਪਰ ਹੀ ਆ, 5-7 ਦਿਨ ਚੈੱਕ ਪਾਸ ਆ ਜੀ।
ਠੀਕ ਆ, ਚੈੱਕ ਪਾਸ ਆ।
ਹਾਂਜੀ, ਕਰਾ ਲਏ ਜੀ, ਕਰ ਸਕਦਾ ਜੀ।
ਜੇ ਕੋਈ ਵੀਰ ਤਸੱਲੀ ਕਰਨਾ ਚਾਹੁੰਦੇ ਹੋ ਕਰ ਸਕਦਾ? ਠੀਕ ਆ ਬਾਈ, ਵੀਰ ਕਹਿੰਦਾ ਜੇ ਕਿਸੇ ਵੀਰ ਨੇ ਤਸੱਲੀ ਕਰਾਉਣੀ ਆ ਤਾਂ ਉਹ ਆਪਦੀ ਤਸੱਲੀ ਕਰਾ ਕੇ ਲਿਜਾ ਸਕਦਾ। ਬਾਕੀ ਸੰਮੀ ਪਲੀ ਇਹ ਵੀ ਪੂਰੀ ਆ। ਇਹ ਕਿੰਨੇ ਮਹੀਨੇ ਦੇ ਚੈੱਕ ਪਾਸ ਕਿਹਾ ਵੀਰੇ?
ਇਹ 3 ਮਹੀਨੇ ਤੋਂ 5-7 ਦਿਨ ਉੱਪਰ ਹੀ ਹੈ ਜੀ।
ਠੀਕ ਆ, ਤੇ ਫੋੜ ਸੰਗ ਤਾਂ ਨਹੀਂ ਵੀਰੇ?
ਨਾ ਜੀ, ਲੈ ਇਹ ਵੀ ਪੂਰੀ ਐ ਜੀ।
ਇਹਦੀ ਮਦਰ ਦਾ ਕਿੰਨਾ ਕੁ ਰਿਕਾਰਡ ਸੀ ਬਈ ਮਿਲਕ?
ਇਹਦੀ ਮਦਰ ਦਾ 30-32 ਲੀਟਰ ਦੀ ਇਹਦਾ ਤੇ ਜੀ।
ਠੀਕ ਆ, ਬਾਕੀ ਫੋੜ ਸੰਗ ਕਿਸੇ ਦੇ ਵੀ ਨਹੀਂ, ਤਿੰਨਾਂ ਦੇ ਥਣ ਨਿਖੜਵੇਂ ਆ ਪੂਰੇ ਗਾਇਬ ਤੇ ਆ। ਬਾਕੀ ਚੰਗੀ ਆ, ਸੰਮੀ ਪਲੀ ਪੂਰੀ ਆ ਇਹ ਵੀ, ਕੱਦ ਵਿੱਡ ਚੰਗਾ ਗਾ। ਬਾਕੀ ਮੂਹਰੇ ਤਿਆਰ ਚੰਗੀ ਤਰ੍ਹਾਂ ਹੋ ਜਾਣਗੀਆਂ ਜੇ ਚੰਗੀ ਸਮਾਈ ਚ ਵਗ ਗਈਆਂ। ਬਾਕੀ ਵੀਰ ਦੀ ਸਮਾਈ ਬਹੁਤ ਆ ਗਈ। ਇਹਦਾ ਮੁੱਲ ਵੀ ਬਾਈ ਫਿਰ ਫੋਨ ਤੇ ਹੋਊ?
ਹਾਂ ਜੀ, ਹਾਂ।
ਠੀਕ ਆ, ਬਾਈ ਕਹਿੰਦਾ ਇਹਦਾ ਮੁੱਲ ਵੀ ਫੋਨ ਤੇ ਹੋਊਗਾ। ਮੁੱਲ ਜਾਇਜ਼ ਹੀ ਹੋਊਗਾ ਵੀਰੇ?
ਹਾਂ ਜੀ, ਮੁੱਲ ਜਾਇਜ਼ ਜੀ।
ਠੀਕ ਆ, ਮੋੜ ਲਓ ਬਾਈ, ਕੋਈ ਗੱਲ ਨਹੀਂ। ਸੰਮੀਆਂ ਪੂਰੀਆਂ ਪੂਰੀਆਂ ਨੇ, ਬਾਈ ਦੇ ਘਰ ਦੀਆਂ ਹੀ ਨੇ ਤਿੰਨੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਬਾਕੀ ਕੱਦ ਬੈੱਡ ਤੇ ਰਾਜੀ ਰੂਜੀ ਫੁੱਲ ਆ, ਚਮਕ ਵਾਲੀ ਵੱਛੀ ਆ ਪੂਰੀ ਹਨਾ।
ਹਾਂ ਜੀ, ਹਾਂ।
ਤੇ ਬਾਈ ਜੇ ਤਿੰਨੇ ਇਕੱਠੀਆਂ ਕੋਈ ਲਊਗਾ ਤਾਂ ਮਾਣ ਤਾਨ ਚੰਗਾ ਹੋ ਜਾਊਗਾ?
ਹਾਂ ਜੀ, ਵਧੀਆ ਮਾਣ ਤਾਨ ਕਰ ਦਾਂਗੇ ਤਿੰਨਾਂ ਦਾ ਜੀ, ਇਕੱਠੀ ਰਹਿਣ।
ਠੀਕ ਆ, ਬਾਈ ਕਹਿੰਦਾ ਜੇ ਕੋਈ ਤਿੰਨੇ ਇਕੱਠੀਆਂ ਲਊਗਾ ਵੀਰ ਤਾਂ ਚੰਗਾ ਮਾਣ ਤਾਨ ਕਰ ਦਿਆਂਗੇ। ਆਪਾਂ ਨਗ ਵੀਰ ਦੇ ਤੁਹਾਨੂੰ ਤਿੰਨੋਂ ਦਿਖਾਤੇ, ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਨਗਾਂ ਨੂੰ ਖਰੀਦ ਸਕਦਾ।
Incoming voice call from +91 90239 76542.